ਜਿਹੜੇ ਵਿਜੇ ਸਾਂਪਲਾ ਜੀ ਬਿਆਨ ਦਿੰਦੇ ਨੇ, ਵਿਜੇ ਸਾਂਪਲਾ ਜੀ ਬੀਜੇਪੀ ਨੂੰ ਬਿਲੋਂਗ ਕਰਦੇ ਨੇ, ਤਾਂ ਬੀਜੇਪੀ ਦੀ ਜਿਹੜੀ ਮੇਨ ਆਈਡੀਓਲੋਜੀ ਹੈ ਉਹ ਤਾਂ ਆਰਐਸਐਸ ਦੇ ਅਕੋਰਡਿੰਗ ਚੱਲਦੇ ਆ, ਔਰ ਜਿਹੜੀ ਆਰਐਸਐਸ ਦੀ ਪਾਲਿਸੀ ਹੈ ਜਾਂ ਆਰਐਸਐਸ ਦੀ ਮਾਨਸਿਕਤਾ ਜਾਂ ਉਹ ਮਨੂ ਸਮ੍ਰਿਤੀ ਦੇ ਬਿਹਾਫ ਤੇ ਚੱਲਦੀ ਹੈ। ਤੇ ਮਨੂ ਸਮ੍ਰਿਤੀ ਤਾਂ ਕਦੇ ਵੀ ਦਲਿਤਾਂ ਦੀ ਨਹੀਂ ਹੋਈ, ਕਦੇ ਵੀ ਐਸਸੀ ਲੋਕਾਂ ਦੀ ਨਹੀਂ ਹੋਈ। ਇਹ ਇਨਡਾਇਰੈਕਟਲੀ ਜਿਹੜਾ ਸਾਨੂੰ ਪਾੜ ਕੇ ਆਹਮੋ ਸਾਹਮਣੇ ਕੀਤਾ ਜਾ ਰਿਹਾ ਹੈ, ਜਿਵੇਂ ਹਰਿਆਣੇ ਦੇ ਵਿੱਚ ਜਾਟ ਵਰਸਸ ਅਦਰ ਹੋ ਗਿਆ ਸੀ, ਸਾਰਾ ਕਰ ਦਿੱਤਾ ਗਿਆ ਸੀ। ਤਾਂ ਇਹ ਉਹ ਸ਼ਕਤੀਆਂ ਲੱਗੀਆਂ ਹੋਈਆਂ ਨੇ, ਪੰਜਾਬ ਦੀ ਭਾਈਵਾਲਤਾ ਉਹਨੂੰ ਤੋੜਨ ਦਾ ਇੱਕ ਬਹੁਤ ਵੱਡੀ ਇੱਕ ਸ਼ਕਤੀਆਂ ਇਹ ਲੱਗੀਆਂ ਹੋਈਆਂ ਨੇ। ਗੁਰੂ ਸਾਹਿਬ ਦੀ ਬਾਣੀ ਦਾ ਸਵੇਰੇ ਸ਼ਾਮ ਪ੍ਰਕਾਸ਼ ਹੈ, ਤਾਂ ਉਹਨਾਂ ਦੀ ਤਾਂ ਉਹਨਾਂ ਦੇ ਦੱਸੇ ਮਾਰਗ ਦੇ ਉੱਤੇ ਹੀ ਚੱਲ ਕੇ ਤਾਂ ਪੰਜਾਬ ਦੇ ਵਿੱਚ ਇਕਜੁੱਟਤਾ ਭਾਈਵਾਲਤਾ ਹੈ। ਲੋ ਮੈਂ ਚਮਾਰ ਜਾਤੀ ਨਾਲ ਸੰਬੰਧ ਕਰਦਾ, ਮੈਂ ਰਵਿਦਾਸੀਆ ਸਿੱਖ ਵੀ ਹਾਂ ਨਾਲ। ਜੇ ਮੈਂ ਚਮਾਰ ਜਾਤੀ ਦਾ ਸਰਟੀਫਿਕੇਟ ਬਣਾਉਣਾ ਹੈ ਐਸਸੀ ਦਾ, ਤਾਂ ਉਦੋਂ ਜਿਹੜਾ ਮੇਰਾ ਰਿਲੀਜ਼ਨ ਆ ਮੈਨੂੰ ਹਿੰਦੂ ਚ ਪਾ ਦਿੱਤਾ ਜਾਂਦਾ, ਤੇ ਜਦੋਂ ਮੈਂ ਰਵਿਦਾਸੀਆ ਸਿੱਖ ਲਿਖਾਉਣਾ ਤਾਂ ਉਦੋਂ ਮੇਰੀ ਜਾਤੀ ਰਵਿਦਾਸੀਆ ਸਿੱਖ ਹੈ ਤੇ ਰਿਲੀਜ਼ਨ ਧਰਮ ਆ ਜਿਹੜਾ ਉਹ ਮੈਂ ਸਿੱਖ ਬਣ ਜਾਂਦਾ। ਤਾਂ ਇਹ ਜਿਹੜੇ ਜਿੰਨੇ ਐਸਸੀ ਲੋਕ ਨੇ ਉਹ ਇਸ ਗੱਲ ਨੂੰ ਮੰਨਣ ਕਿ ਅਸੀਂ ਹਿੰਦੂ ਨਹੀਂ ਹਾਂ। ਪੰਜਾਬ ਦੇ ਵਿੱਚ ਬਾਬਾ ਸਾਹਿਬ ਦੇ ਉਪਾਸਕਾਂ ਦੀ ਸੁਰੱਖਿਆ ਦੀ ਗੱਲ ਆ, ਤਾਂ ਉਹ ਤਾਂ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਹੈ। ਇੱਥੇ ਭਗਵੰਤ ਮਾਨ ਜੀ ਨੂੰ ਬੋਲਣਾ ਬਣਦਾ ਸੀ ਕਿ ਅਸੀਂ ਬੈਠੇ ਹਾਂ, ਚਾਹੇ ਕੋਈ ਪੰਨੂ ਆ ਚਾਹੇ ਕੋਈ ਸੰਨੂ ਆ, ਉਹ ਆਵੇ ਤੇ ਆ ਕੇ ਹੱਥ ਲਾ ਕੇ ਵਿਖਾਵੇ। ਕਿਉਂਕਿ ਜੇ ਭਗਵੰਤ ਮਾਨ ਜੀ ਵੀ ਅੱਜ ਮੁੱਖ ਮੰਤਰੀ ਬਣੇ ਆ ਤਾਂ ਇਹ ਵੀ ਉਸ ਸੰਵਿਧਾਨ, ਮਾਨਯੋਗ ਭਾਰਤੀ ਸੰਵਿਧਾਨ ਦੀ ਬਦੌਲਤ ਹੀ ਬਣੇ। ਉਹ ਪੰਨੂ ਦੇ ਆਖੇ ਤੇ ਕੋਈ ਵੀ ਸਾਡਾ ਪੰਜਾਬੀ ਨੌਜਵਾਨ ਉਕਸਾਵੇ ਦੇ ਵਿੱਚ ਆ ਕੇ ਭੁੱਲ ਕੇ ਵੀ ਗਲਤੀ ਨਾ ਕਰ ਲਿਓ ਬਾਬਾ ਸਾਹਿਬ ਦੇ ਬੁੱਤ ਨੂੰ ਛੇੜਨ ਦੀ, ਬਾਬਾ ਸਾਹਿਬ ਦੇ ਸੰਵਿਧਾਨ ਬਾਰੇ ਕੁਝ ਗੱਲ ਕਰਨ ਦੀ, ਕੋਈ ਇਦਾਂ ਦੀ ਹਰਕਤ ਕਰਨਾ ਚਾਹੂਗਾ ਤਾਂ ਉਹਨੂੰ ਅਸੀਂ ਮੂਹਰੇ ਮਿਲਾਂਗੇ। ਦੇਖੋ ਸਟੈਚੂ ਅੱਜ ਤਾਂ ਲੱਗੇ ਨਹੀਂ ਬਾਬਾ ਸਾਹਿਬ ਦੇ, ਜਦੋਂ ਤੋਂ ਕਦੋਂ ਦੀਆਂ ਸਰਕਾਰਾਂ ਬਣਦੀਆਂ ਆਈਆਂ ਆਪਣੇ ਪੰਜਾਬ ਦੇ ਵਿੱਚ, ਪਹਿਲਾਂ ਤਾਂ ਇਹ ਕੰਟੀਨਿਊਸਲੀ ਕਦੇ ਹੋਇਆ ਹੀ ਨਹੀਂ, ਇਹ ਹੁਣੇ ਇੱਕਦਮ ਕਿਵੇਂ ਆ ਗਿਆ? ਔਰ ਜਦੋਂ ਕਿ ਅਸੀਂ ਇਕੱਠੇ ਰਹਿ ਰਹੇ ਹਾਂ। ਪਹਿਲੀ ਗੱਲ ਤਾਂ ਇਹ ਕਹਿਣਾ ਮੈਂ ਵੀ ਇਹ ਜਿਹੜੇ ਪੰਨੂ ਹੈ, ਮਤਲਬ ਅੱਤਵਾਦੀ ਕਹੂੰਗਾ ਮੈਂ ਤਾਂ ਉਹਨੂੰ, ਕਿਉਂਕਿ ਉਹਨੇ ਗੱਲ ਹੀ ਇਹੋ ਜਿਹੀ ਕਰੀ ਹੈ। ਤਾਂ ਉਹਨਾਂ ਨੇ ਇਹ ਜਿਹੜੀ ਬਾਬਾ ਸਾਹਿਬ ਬਾਰੇ ਟਿੱਪਣੀ ਕੀਤੀ ਹੈ ਵੀ ਸਿੱਖਾਂ ਨੂੰ ਤੇ ਹਿੰਦੂਆਂ ਨੂੰ ਜਾਂ ਜਿਹੜੇ ਐਸਸੀ ਲੋਕਾਂ ਨੂੰ, ਇਹਨਾਂ ਨੂੰ ਆਪਸ ਦੇ ਵਿੱਚ ਟਕਰਾਇਆ ਟਕਰਾ ਦਿੱਤਾ ਜਾਵੇ, ਇਹਨਾਂ ਦਾ ਟਕਰਾਅ ਕਰਾ ਦਿੱਤਾ ਜਾਵੇ। ਕਿ ਸਾਨੂੰ ਸਤਰਕ ਹੋਣਾ ਲਾਜ਼ਮੀ ਹੈ, ਸਾਨੂੰ ਚੌਕਸ ਹੋਣਾ ਲਾਜ਼ਮੀ ਹੈ, ਸਾਨੂੰ ਦੁਸ਼ਮਣ ਦੀ ਚਾਲ ਸਮਝਣ ਦੀ ਲੋੜ ਹੈ, ਦੁਸ਼ਮਣ ਦੀ ਚਾਲ ਸਮਝਣ ਦੀ ਲੋੜ ਹੈ। ਕਿਤੇ ਨਾ ਕਿਤੇ ਇਹ ਜਿਹੜੀਆਂ ਮਤਲਬ ਇਹ ਸ਼ਕਤੀਆਂ ਨੇ, ਮੇਨ ਮਸਲਾ ਇਹਨਾਂ ਦਾ ਸੱਤਾ ਤੱਕ ਹੀ ਹੁੰਦਾ ਹੈ।
ਕਈ ਦਿਨ ਪਹਿਲਾਂ ਪੰਜਾਬ ਦੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਡਾਕਟਰ ਬੀ ਆਰ ਅੰਬੇਦਕਰ ਤੇ ਬੁੱਤ ਤੇ ਹਥੌੜੇ ਮਾਰੇ ਗਏ, ਅੱਗ ਲਗਾਈ ਗਈ। ਉਸ ਤੋਂ ਬਾਅਦ ਕਈ ਥਾਂ ਜਗ੍ਹਾ ਧਰਨੇ ਲੱਗੇ, ਪ੍ਰਦਰਸ਼ਨ ਹੋਏ। ਫਿਰ ਬੀਤੇ ਕੁਝ ਦਿਨ ਪਹਿਲਾਂ ਇਹ ਗੁਰਪਤਵੰਤ ਪੰਨੂ, ਜੋ ਕਿ ਅਮਰੀਕਾ ਰਹਿੰਦੇ ਨੇ, ਪੰਜਾਬ ਜਿਹੜੇ ਭਾਰਤ ਸਰਕਾਰ ਵੱਲੋਂ ਅੱਤਵਾਦੀ ਕਰਾਰ ਨੇ, ਉਹਨਾਂ ਦਾ ਇੱਕ ਬਿਆਨ ਆਉਂਦਾ ਹੈ ਕਿ ਅਸੀਂ ਡਾਕਟਰ ਬੀ ਆਰ ਅੰਬੇਦਕਰ ਦੇ ਬੁੱਤਾਂ ਦਾ ਨੁਕਸਾਨ ਕਰਾਂਗੇ, ਇੱਕ ਜਗ੍ਹਾ ਦਾ ਨਾਮ ਲੈ ਕੇ ਵੀ ਬੋਲਿਆ ਜਾਂਦਾ। ਤਾਂ ਉਸ ਤੋਂ ਬਾਅਦ ਉਹਨਾਂ ਦੇ ਜਵਾਬ 'ਚ ਬਿਆਨ ਆਉਂਦਾ ਵਿਜੇ ਸਾਂਪਲਾ, ਜੋ ਕਿ ਬੀਜੇਪੀ ਦੇ ਲੀਡਰ ਨੇ, ਕਿ ਅਸੀਂ ਬੁੱਤਾਂ ਦੀ ਰਾਖੀ ਕਰਾਂਗੇ, ਤੁਸੀਂ ਸਾਡੇ ਨਾਲ ਜਿੱਥੇ ਮਰਜ਼ੀ ਆਓ। ਤੇ ਅੱਜ ਬਟਾਲਾ ਦੇ ਵਿੱਚ ਡਾਕਟਰ ਬੀ ਆਰ ਅੰਬੇਦਕਰ ਦੇ ਬੁੱਤ ਦੀ ਜਿਹੜੀ ਹੈ ਉਂਗਲ ਤੋੜੀ ਗਈ ਹੈ। ਇਹ ਚੱਲ ਕੀ ਰਿਹਾ ਪੰਜਾਬ ਦੇ ਵਿੱਚ? ਇਸ ਨੂੰ ਜਿਹੜੇ ਡਾਕਟਰ ਬੀ ਆਰ ਅੰਬੇਦਕਰ ਦੇ ਉਪਾਸ਼ਕ ਨੇ ਉਹ ਕਿਵੇਂ ਦੇਖਦੇ ਨੇ? ਇਸ ਵਿਸ਼ੇ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਡਾਕਟਰ ਬਲਵਿੰਦਰ ਨੇ, ਮੌਜੂਦਾ ਐਮ ਸੀ ਨੇ ਤੇ ਕਾਫੀ ਉਹਨਾਂ ਦਾ ਇਸ ਚੀਜ਼ ਦੇ ਉੱਤੇ ਵਰਕ ਹੈ। ਡਾਕਟਰ ਬੀ ਆਰ ਅੰਬੇਦਕਰ ਨੂੰ ਪਿਆਰ ਕਰਨ ਵਾਲੇ ਲੋਕ ਨੇ ਇਹ। ਕਿਵੇਂ ਦੇਖਦੇ ਹੋ ਜਿਹੜੀਆਂ ਘਟਨਾਵਾਂ, ਪਹਿਲਾਂ ਅੰਮ੍ਰਿਤਸਰ ਸਾਹਿਬ ਦੇ ਵਿੱਚ, ਫਿਰ ਇੱਕ ਧਮਕੀ ਆਉਣੀ, ਫਿਰ ਇੱਕ ਉਂਗਲ ਤੋੜੀ ਜਾਣੀ ਬੁੱਤ ਦੀ, ਇਹ ਪੰਜਾਬ 'ਚ ਚੱਲ ਕੀ ਰਿਹਾ ਤੁਹਾਡੇ ਹਿਸਾਬ ਨਾਲ?
ਇਹ ਸਭ ਤੋਂ ਪਹਿਲਾਂ ਤਾਂ ਤੁਹਾਡਾ ਧੰਨਵਾਦ ਮਨਿੰਦਰ ਜੀ, ਤੁਹਾਡਾ ਚੈਨਲ ਹਮੇਸ਼ਾ ਹੀ ਲੋਕ ਹਿੱਤਾਂ ਦੀ ਗੱਲ ਕਰਦਾ, ਲੋਕ ਪੱਖਾਂ ਦੀ ਗੱਲ ਕਰਦਾ, ਲੋਕਾਂ ਦੀਆਂ ਲੋੜਾਂ ਦੀ ਸੱਚਾਈ ਦੀ ਗੱਲ ਕਰਦਾ। ਤਾਂ ਅੱਜ ਇਹ ਮੌਕੇ ਦੀ ਲੋੜ ਹੈ, ਮੌਕੇ ਦੀ ਸੱਚਾਈ ਹੈ, ਜਿਸ ਮੁੱਦੇ ਤੇ ਆਪ ਜੀ ਨਾਲ ਗੱਲ ਹੋ ਰਹੀ ਹੈ। ਤਾਂ ਉਹ ਇਹ ਹੈ ਕਿ ਇਹ ਕਿਤੇ ਨਾ ਕਿਤੇ ਇਨਡਾਇਰੈਕਟਲੀ ਪੰਜਾਬ ਦਾ ਮਾਹੌਲ ਖਰਾਬ ਕਰਨ ਦਾ ਇੱਕ ਮੰਨ ਲਓ ਕੋਸ਼ਿਸ਼ਾਂ ਨੇ, ਸ਼ਕਤੀਆਂ ਜਿਹੜੀਆਂ ਹੈਗੀਆਂ ਨੇ, ਉਹਨਾਂ ਸ਼ਕਤੀਆਂ ਵੱਲੋਂ ਪੰਜਾਬ ਦਾ ਸਿੱਧੇ ਤੌਰ ਤੇ ਮਾਹੌਲ ਖਰਾਬ ਕਰਨ ਦਾ ਇੱਕ ਸਾਜ਼ਿਸ਼ ਹੈ ਔਰ ਬਹੁਤ ਵੱਡੇ ਲੈਵਲ ਦੀ ਸਾਜ਼ਿਸ਼ ਹੈ। ਔਰ ਇੱਥੇ ਮੈਂ ਸਪਸ਼ਟ ਕਰ ਦਿਆਂ ਕਿ ਜਿਹੜੇ ਵਿਜੇ ਸਾਂਪਲਾ ਜੀ ਨੇ ਬਿਆਨ ਦਿੱਤਾ, ਉਹ ਪੰਨੂ ਜਿਹਨੂੰ ਅੱਤਵਾਦੀ ਕਰਾਰ ਦਿੱਤਾ ਗਿਆ ਸਰਕਾਰ ਵੱਲੋਂ, ਤਾਂ ਉਸ ਤੋਂ ਮਗਰੋਂ ਜਿਹੜੇ ਵਿਜੇ ਸਾਂਪਲਾ ਜੀ ਬਿਆਨ ਦਿੰਦੇ ਨੇ, ਵਿਜੇ ਸਾਂਪਲਾ ਜੀ ਬੀਜੇਪੀ ਨੂੰ ਬਿਲੋਂਗ ਕਰਦੇ ਨੇ, ਤਾਂ ਬੀਜੇਪੀ ਦੀ ਜਿਹੜੀ ਮੇਨ ਆਈਡੀਓਲੋਜੀ ਹੈ ਜਾਂ ਉਹਨਾਂ ਦੀ ਮੇਨ ਮਾਨਸਿਕਤਾ ਹੈਗੀ ਹੈ, ਉਹ ਤਾਂ ਆਰਐਸਐਸ ਦੇ ਅਕੋਰਡਿੰਗ ਚੱਲਦੇ ਆ। ਔਰ ਜਿਹੜੀ ਆਰਐਸਐਸ ਦੀ ਪਾਲਿਸੀ ਹੈ ਜਾਂ ਆਰਐਸਐਸ ਦੀ ਮਾਨਸਿਕਤਾ ਜਾਂ ਉਹਨਾਂ ਦੀਆਂ ਮਾਨਤਾਵਾਂ ਨੇ, ਉਹ ਮਨੂ ਸਮ੍ਰਿਤੀ ਦੇ ਬਿਹਾਫ ਤੇ ਚੱਲਦੀ ਹੈ। ਤੇ ਮਨੂ ਸਮ੍ਰਿਤੀ ਤਾਂ ਕਦੇ ਵੀ ਦਲਿਤਾਂ ਦੀ ਨਹੀਂ ਹੋਈ, ਕਦੇ ਵੀ ਐਸੀ ਲੋਕਾਂ ਦੀ ਨਹੀਂ ਹੋਈ। ਉੱਥੇ ਤਾਂ ਹਮੇਸ਼ਾ ਹੀ ਸਾਡੇ ਨਾਲ ਸਾਨੂੰ ਪੈਰ ਦੀ ਜੁੱਤੀ ਸਮਝਿਆ ਗਿਆ, ਸਾਡੀਆਂ ਧੀਆਂ ਭੈਣਾਂ ਨੂੰ ਪੈਰ ਦੀ ਜੁੱਤੀ ਸਮਝਿਆ ਗਿਆ, ਸਾਡੀਆਂ ਭੈਣ ਬੇਟੀਆਂ ਨੂੰ ਪੈਰ ਦੀ ਜੁੱਤੀ ਸਮਝਿਆ ਗਿਆ, ਸਾਨੂੰ ਪੜ੍ਹਨ ਤੋਂ ਵਿਹੂਣਾ ਰੱਖਿਆ ਗਿਆ, ਸਾਨੂੰ ਆਪਦੇ ਹੱਕਾਂ ਤੋਂ ਵਿਹੂਣਾ ਰੱਖਿਆ ਗਿਆ। ਤਾਂ ਕਿਵੇਂ ਕਹਿ ਸਕਦੇ ਹਾਂ ਕਿ ਜਿਹੜੇ ਸਾਂਪਲਾ ਜੀ ਦਾ ਬਿਆਨ, ਮੈਨੂੰ ਆਪਣੇ ਆਪ ਮੈਨੂੰ ਇਹ ਐਂ ਜੇ ਲੱਗਦਾ ਵੀ ਯਾਰ ਇਹ ਕਿਉਂ ਹੁਣੀ ਇਹ ਬਿਆਨ ਕਿਉਂ ਆਇਆ, ਪੰਨੂ ਦਾ ਬਿਆਨ ਆਇਆ, ਉਦੋਂ ਬਾਅਦ 'ਚ ਇਹਨਾਂ ਦਾ ਬਿਆਨ ਆਇਆ। ਤਾਂ ਜਿਹੜੀ ਪੰਜਾਬ ਦੀ ਸੁਰੱਖਿਆ ਦੀ ਗੱਲ ਹੈ, ਪੰਜਾਬ ਦੇ ਵਿੱਚ ਬਾਬਾ ਸਾਹਿਬ ਦੇ ਉਪਾਸਕਾਂ ਦੀ ਸੁਰੱਖਿਆ ਦੀ ਗੱਲ ਹੈ, ਬਾਬਾ ਸਾਹਿਬ ਦੇ ਜਿਹੜੇ ਸਟੈਚੂਜ਼ ਨੇ ਉਹਨਾਂ ਦੀ ਸੁਰੱਖਿਆ ਦੀ ਗੱਲ ਹੈ, ਤਾਂ ਉਹ ਤਾਂ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਹੈ, ਉਹ ਤਾਂ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਜ਼ਿੰਮੇਵਾਰੀ ਹੈ। ਇੱਥੇ ਭਗਵੰਤ ਮਾਨ ਜੀ ਨੂੰ ਬੋਲਣਾ ਬਣਦਾ ਸੀ ਕਿ ਅਸੀਂ ਬੈਠੇ ਹਾਂ, ਚਾਹੇ ਕੋਈ ਪੰਨੂ ਆ ਚਾਹੇ ਕੋਈ ਸੰਨੂ ਹੈ, ਉਹ ਆਵੇ ਤੇ ਆ ਕੇ ਹੱਥ ਲਾ ਕੇ ਵਿਖਾਵੇ। ਇੱਥੇ ਮੈਂ ਤੁਹਾਡੇ ਮਾਧਿਅਮ ਤੋਂ ਭਗਵੰਤ ਮਾਨ ਜੀਆਂ ਵਾਸਤੇ ਵੀ ਇਹ ਕਹਿਣਾ ਚਾਹਣਾ ਕਿ ਜੇ ਉਹਨਾਂ ਨੇ ਹਜੇ ਤੱਕ ਇਸ ਸੰਬੰਧ ਦੇ ਵਿੱਚ ਕੋਈ ਆਪਦਾ ਬਿਆਨ ਨਹੀਂ ਦਿੱਤਾ ਤਾਂ ਇਹ ਮੰਦਭਾਗੀ ਗੱਲ ਹੈ। ਉਹਨਾਂ ਨੂੰ ਅੱਗੇ ਆਉਣਾ ਚਾਹੀਦਾ ਔਰ ਬਾਬਾ ਸਾਹਿਬ ਬਾਬਾ ਸਾਹਿਬ ਦੇ ਸਟੈਚੂ ਔਰ ਜਿਹੜੇ ਬਾਬਾ ਸਾਹਿਬ ਦੇ ਉਪਾਸਕ ਨੇ ਜਾਂ ਜਿਹੜੇ ਉਹਨਾਂ ਨੂੰ ਮੰਨਣ ਵਾਲੇ ਨੇ, ਤਾਂ ਉਹਨਾਂ ਦੀ ਸੁਰੱਖਿਆ ਦੀ ਪ੍ਰਬੰਧ ਉਹਨਾਂ ਨੂੰ ਕਰਨਾ ਚਾਹੀਦਾ। ਕਿਉਂਕਿ ਜੇ ਭਗਵੰਤ ਮਾਨ ਜੀ ਵੀ ਅੱਜ ਮੁੱਖ ਮੰਤਰੀ ਬਣੇ ਆ ਤਾਂ ਇਹ ਵੀ ਉਸ ਸੰਵਿਧਾਨ, ਮਾਨਯੋਗ ਭਾਰਤੀ ਸੰਵਿਧਾਨ ਦੀ ਬਦੌਲਤ ਹੀ ਬਣੇ ਆ। ਤਾਂ ਇੱਥੇ ਇਹ ਮੈਂ ਤੁਹਾਡੇ ਮਾਧਿਅਮ ਤੋਂ ਇਹੀ ਕਹੂੰਗਾ ਕਿ ਇਹ ਵੱਡੇ ਲੈਵਲ ਤੇ ਜਿਹੜੇ ਸਾਡੇ ਐਸਸੀ ਭਰਾ ਨੇ, ਪਹਿਲੀ ਗੱਲ ਤਾਂ ਜਿਹੜੇ ਐਸਸੀ ਲੋਕ ਆ ਨਾ, ਉਹ ਹਿੰਦੂ ਹੈ ਹੀ ਨਹੀਂਗੇ, ਇੱਕ ਮੇਜਰ ਫੈਕਟ ਹੈ।
ਐਸੀ ਲੋਕ ਜਿਹੜੇ ਇੱਥੋਂ ਦੇ ਮੂਲ ਨਿਵਾਸੀ ਹੈ, ਭਾਰਤ ਦੇ ਮੂਲ ਨਿਵਾਸੀ ਲੋਕ ਨੇ, ਸਾਨੂੰ ਇਹਨਾਂ ਦੇ ਜਿਹੜੇ ਇਹਨਾਂ ਨੇ ਤੰਤਰ ਬਣਾਏ ਨੇ, ਜਿਹੜੇ ਇਹਨਾਂ ਨੇ ਵਿਧੀਆਂ ਬਣਾਈਆਂ ਸੀ, ਜਿਹਦੇ ਵਿੱਚ ਮੰਨ ਲਓ ਮੈਂ ਚਮਾਰ ਜਾਤੀ ਨਾਲ ਸੰਬੰਧ ਕਰਦਾ ਰੱਖਦਾ, ਮੈਂ ਰਵਿਦਾਸੀਆ ਸਿੱਖ ਵੀ ਹਾਂ ਨਾਲ, ਸਾਨੂੰ ਦੋ ਜਾਤੀਆਂ ਨਾਲ ਜਾਣਿਆ ਜਾਂਦਾ, ਦੋ ਨਾਵਾਂ ਨਾਲ, ਮਾਫੀ ਚਾਹਣਾ। ਜੇ ਮੈਂ ਚਮਾਰ ਜਾਤੀ ਦਾ ਸਰਟੀਫਿਕੇਟ ਬਣਾਉਣਾ ਐਸਸੀ ਦਾ, ਤਾਂ ਉਦੋਂ ਜਿਹੜਾ ਮੇਰਾ ਰਿਲੀਜ਼ਨ ਆ ਮੈਨੂੰ ਹਿੰਦੂ ਚ ਪਾ ਦਿੱਤਾ ਜਾਂਦਾ ਇਹਨਾਂ ਦੇ ਬਣਾਏ ਹੋਏ ਸਿਸਟਮ ਦੇ ਅਕੋਰਡਿੰਗ, ਠੀਕ ਹੈ। ਤੇ ਜਦੋਂ ਮੈਂ ਰਵਿਦਾਸੀਆ ਸਿੱਖ ਲਿਖਾਉਣਾ ਤਾਂ ਉਦੋਂ ਮੇਰੀ ਜਾਤੀ ਰਵਿਦਾਸੀਆ ਸਿੱਖ ਹੈ ਤੇ ਰਿਲੀਜ਼ਨ ਧਰਮ ਆ ਜਿਹੜਾ ਉਹ ਮੈਂ ਸਿੱਖ ਬਣ ਜਾਂਦਾ, ਠੀਕ ਹੈ। ਤਾਂ ਇਹ ਜਿਹੜੇ ਜਿੰਨੇ ਐਸਸੀ ਲੋਕ ਨੇ ਉਹ ਇਸ ਗੱਲ ਨੂੰ ਮੰਨਣ, ਜਾਣਨ, ਇਤਿਹਾਸ ਪੜ੍ਹਨ ਕਿ ਅਸੀਂ ਹਿੰਦੂ ਨਹੀਂ ਹੈ। ਮੇਰੀ ਹਿੰਦੂ ਭਰਾਵਾਂ ਨਾਲ ਕੋਈ ਨਫ਼ਰਤ ਨਹੀਂ, ਇਹ ਮੈਂ ਇੱਥੇ ਸਪਸ਼ਟ ਕਰ ਦਿਆਂ। ਮੈਂ ਹਿੰਦੂ ਧਰਮ ਦਾ ਵੀ ਮਾਨ ਮਰਿਆਦਾ ਓਨੀ ਹੀ ਕਰਦਾ, ਰਿਸਪੈਕਟ ਕਰਦਾ, ਓਨੀ ਸਿੱਖ ਧਰਮ ਦੀ ਮਾਨ ਮਰਿਆਦਾ ਰਿਸਪੈਕਟ ਕਰਦਾ, ਓਨੀ ਸਾਡੇ ਮੁਸਲਮ ਧਰਮ ਦੀ ਔਰ ਓਨੇ ਹੀ ਈਸਾਈ ਧਰਮ ਦੀ। ਮੈਂ ਕਿਸੇ ਧਰਮ ਦੇ ਖਿਲਾਫ ਨਹੀਂ, ਪਰ ਮੈਂ ਜਿਹੜੀ ਇਹ ਸਾਜ਼ਿਸ਼ ਰਚੀ ਜਾ ਰਹੀ ਹੈ, ਇਹ ਵੱਡੇ ਲੈਵਲ ਤੇ ਜਿਹੜੇ ਸਾਡੇ ਲੋਕਾਂ ਨੂੰ ਹਿੰਦੂ ਧਰਮ ਦੇ ਵਿੱਚ ਪਾਇਆ ਗਿਆ ਹੈ, ਉਹਨਾਂ ਨੂੰ ਇਨਡਾਇਰੈਕਟਲੀ ਆਪ ਦੇ ਨਾਲ ਜੋੜਨ ਦੀ ਇੱਕ ਵੱਡੀ ਸਾਜ਼ਿਸ਼ ਹੈ। ਇਸ ਤੋਂ ਸਾਨੂੰ ਸਤਰਕ ਹੋਣਾ ਪਊਗਾ, ਇਸ ਤੋਂ ਸਾਨੂੰ ਜਾਗਰਤ ਹੋਣਾ ਪਊਗਾ ਕਿ ਸਾਨੂੰ ਐਦਾਂ ਦੀਆਂ ਸਾਜ਼ਿਸ਼ਾਂ ਬਣਾ ਕੇ, ਮੈਂ ਨਹੀਂ ਕਹਿੰਦਾ ਵੀ ਕੌਣ ਕਰ ਰਿਹਾ, ਪਰ ਜਿਹੜੀਆਂ ਸ਼ਕਤੀਆਂ ਹੈਗੀਆਂ ਜਿਹੜੀਆਂ ਪੰਜਾਬ ਦਾ ਮਾਹੌਲ ਵਿਗਾੜਨਾ ਚਾਹੁੰਦੀਆਂ, ਤਾਂ ਉਹ ਇਹ ਆਪਦੀਆਂ ਸ਼ਕਤੀਆਂ ਦੇ ਵਿੱਚ ਉਹ ਆਪਦੇ ਮਤਲਬ ਐਫਰਟ ਕਰ ਰਹੇ ਆ, ਲੱਗੇ ਹੋਏ ਨੇ ਬਾਬਾ ਸਾਹਿਬ ਦੇ ਸਟੈਚੂਜ਼ ਨਾਲ ਲਗਾਤਾਰ। ਦੇਖੋ ਸਟੈਚੂ ਅੱਜ ਤਾਂ ਲੱਗੇ ਨਹੀਂ ਬਾਬਾ ਸਾਹਿਬ ਦੇ, ਜਦੋਂ ਤੋਂ ਕਦੋਂ ਦੀਆਂ ਸਰਕਾਰਾਂ ਬਣਦੀਆਂ ਆਈਆਂ ਆਪਣੇ ਪੰਜਾਬ ਦੇ ਵਿੱਚ, ਪਹਿਲਾਂ ਤਾਂ ਇਹ ਕੰਟੀਨਿਊਸਲੀ ਕਦੇ ਹੋਇਆ ਹੀ ਨਹੀਂ, ਇਹ ਹੁਣੇ ਇੱਕਦਮ ਕਿਵੇਂ ਆ ਗਿਆ? ਔਰ ਜਦੋਂ ਕਿ ਅਸੀਂ ਇਕੱਠੇ ਰਹਿ ਰਹੇ ਹਾਂ, ਹਿੰਦੂ, ਸਿੱਖ, ਈਸਾਈ, ਮੁਸਲਮਾਨ, ਅਸੀਂ ਜੈਤੋ ਦੇ ਵਿੱਚ ਵੀ ਇਕੱਠੇ ਰਹਿ ਰਹੇ ਹਾਂ, ਅਸੀਂ ਪਿੰਡਾਂ ਦੇ ਵਿੱਚ ਵੀ ਇਕੱਠੇ ਰਹਿ ਰਹੇ ਹਾਂ, ਵਧੀਆ ਢੰਗ ਨਾਲ ਵਿਚਰਦੇ ਹਾਂ, ਇੱਕ ਦੂਜੇ ਨਾਲ ਲੈਣ ਦੇਣਾ। ਜੇ ਸਾਡਾ ਕੋਈ ਐਸੀ ਭਰਾ ਦਿਹਾੜੀ ਜਾਂਦਾ ਜੱਟ ਕਿਸੇ ਜੱਟ ਸਿੱਖ ਭਰਾ ਦੇ, ਤਾਂ ਉਹ ਜਾ ਰਿਹਾ, ਉੱਥੇ ਕੋਈ ਪ੍ਰੋਬਲਮ ਨਹੀਂ ਹੈ, ਠੀਕ ਹੈ ਨਾ। ਔਰ ਜੇ ਕੋਈ ਜਨਰਲ ਵਰਗ ਦਾ ਭਰਾ ਸਾਡੇ ਐਸਸੀ ਭਰਾਵਾਂ ਨਾਲ ਉਹਦਾ ਕੋਈ ਵਾਹ ਵਾਸਤਾ ਜਾਂ ਰਾਬਤਾ ਹੈਗਾ ਡੇਲੀ ਰੂਟੀਨ ਦਾ, ਉਹ ਉਵੇਂ ਹੀ ਚੱਲ ਰਿਹਾ, ਸਾਡੇ ਤਾਂ ਇਦਾਂ ਦਾ ਕੋਈ ਇਸ਼ੂ ਹੀ ਹੈ ਨਹੀਂ। ਤਾਂ ਇਹ ਕਿੱਥੋਂ ਆ ਗਈ ਗੱਲ, ਕਿਵੇਂ ਨਿਕਲੀ ਗੱਲ? ਇਹ ਇਨਡਾਇਰੈਕਟਲੀ ਜਿਹੜਾ ਸਾਨੂੰ ਪਾੜ ਕੇ ਆਮੋ ਸਾਹਮਣੇ ਕੀਤਾ ਜਾ ਰਿਹਾ, ਜਿਵੇਂ ਹਰਿਆਣੇ ਦੇ ਵਿੱਚ ਜਾਟ ਵਰਸਸ ਅਦਰ ਹੋ ਗਿਆ ਸੀ, ਸਾਰਾ ਕਰ ਦਿੱਤਾ ਗਿਆ ਸੀ। ਤਾਂ ਇਹ ਉਹ ਸ਼ਕਤੀਆਂ ਲੱਗੀਆਂ ਹੋਈਆਂ ਨੇ। ਪੰਜਾਬ ਦੀ ਜਿਹੜੀ ਭਾਈਵਾਲਤਾ ਹੈ, ਪੰਜਾਬ ਦੀ ਜਿਹੜੀ ਏਕਤਾ ਹੈ, ਆਪਸੀ ਭਾਈਚਾਰਾ ਹੈ, ਉਹਨੂੰ ਤੋੜਨ ਦਾ ਇੱਕ ਬਹੁਤ ਵੱਡੀ ਇੱਕ ਸ਼ਕਤੀਆਂ ਇਹ ਲੱਗੀਆਂ ਹੋਈਆਂ ਨੇ। ਪਰ ਮੈਂ ਤੁਹਾਡੇ ਮਾਧਿਅਮ ਤੋਂ ਸਾਰੇ ਸਾਡੇ ਗੁਰਸਿੱਖ ਭਰਾਵਾਂ ਨੂੰ, ਜੱਟ ਸਿੱਖ ਭਰਾਵਾਂ ਨੂੰ, ਹਿੰਦੂ ਭਰਾਵਾਂ ਨੂੰ, ਜਿੰਨੇ ਵੀ ਐਸਸੀ ਕਮਿਊਨਿਟੀ ਨਾਲ ਬਿਲੋਂਗ ਕਰਦੇ ਨੇ ਉਹਨਾਂ ਭਰਾਵਾਂ ਨੂੰ, ਮੁਸਲਮਾਨ ਭਰਾਵਾਂ ਨੂੰ ਕਿ ਭਾਈ ਵੇਖਿਓ ਕਿਤੇ ਇਹਨਾਂ ਦੀਆਂ ਚਾਲਾਂ ਦੇ ਵਿੱਚ ਨਾ ਆ ਜਿਓ, ਵੇਖਿਓ ਕਿਤੇ ਪੰਜਾਬ ਜਿਹੜਾ ਹੱਸਦਾ ਵਸਦਾ ਪੰਜਾਬ ਹੈ, ਇਹ ਰਸਦਾ ਪੰਜਾਬ ਹੈ, ਅਸੀਂ ਇੱਕ ਦੂਸਰੇ ਨਾਲ ਵਧੀਆ ਆਉਣੇ ਜਾਂਦੇ ਹਾਂ, ਉੱਠਦੇ ਬਹਿੰਦੇ ਹਾਂ, ਇੱਕ ਦੂਜੇ ਦੇ ਵਿਆਹ ਸਮਾਗਮਾਂ ਦੇ ਵਿੱਚ, ਖੁਸ਼ੀਆਂ ਗਮੀਆਂ ਦੇ ਵਿੱਚ ਸਾਂਝੇ ਹੁੰਦੇ ਹਾਂ, ਜਾਂਦੇ ਹਾਂ। ਕਿਤੇ ਇਹ ਨਾ ਹੋਵੇ ਕਿ ਸਾਨੂੰ ਇਹ ਇੱਥੋਂ ਤੱਕ ਪਾੜ ਦੇਣ ਤੇ ਆਪਦੀ ਚਾਲ ਦੇ ਵਿੱਚ ਇਹ ਕਾਮਯਾਬ ਹੋ ਜਾਣ ਕਿ ਅਸੀਂ ਇੱਕ ਦੂਜੇ ਦੇ ਆਹਮਣੇ ਸਾਹਮਣੇ ਇੱਟਾਂ ਰੋੜੇ ਚੱਕ ਕੇ ਖੜੇ ਹੋ ਜਾਈਏ।
ਤੁਹਾਨੂੰ ਤੁਸੀਂ ਪੰਜਾਬ ਦੇ ਵਿੱਚ ਆਪਾਂ ਰਹਿੰਦੇ ਹਾਂ ਲੰਮੇ ਸਮੇਂ ਤੋਂ, ਪੰਜਾਬ 'ਚ ਕਦੇ ਦੇਖਿਆ ਕੋਈ ਬੰਦਾ ਮਤਲਬ ਕਿਸੇ ਜਨਰਲ ਵਰਗ ਨੂੰ ਜਾਂ ਕਹਿ ਦਈਏ ਕਿ ਕਿਸੇ ਇੱਕ ਖਾਸ ਧਰਮ ਨੂੰ ਕੋਈ ਡਾਕਟਰ ਬੀ ਆਰ ਅੰਬੇਦਕਰ ਤੋਂ ਕੋਈ ਸਮੱਸਿਆ ਹੋਵੇ, ਕਦੇ ਉਹਨਾਂ ਨੇ ਕੋਈ ਜ਼ਿਕਰ ਕਰਦੇ ਹੋਣ, ਕੋਈ ਅਜਿਹੀ ਘਟਨਾ ਦੇਖੀ ਹੈ ਤੁਸੀਂ ਅੱਜ ਤੱਕ?
ਬਹੁਤ ਸੋਹਣਾ ਸਵਾਲ ਹੈ। ਪਹਿਲੀ ਗੱਲ ਤਾਂ ਇਹ ਕਹਿਣਾ ਮੈਂ ਵੀ ਇਹ ਜਿਹੜੇ ਪੰਨੂ ਹੈ, ਮਤਲਬ ਅੱਤਵਾਦੀ ਕਹੂੰਗਾ ਮੈਂ ਤਾਂ ਉਹਨੂੰ, ਕਿਉਂਕਿ ਉਹਨੇ ਗੱਲ ਹੀ ਇਹੋ ਜਿਹੀ ਕਰੀ ਹੈ। ਤਾਂ ਉਹਨੇ ਮਤਲਬ ਇਹ ਗੱਲ ਉਹ ਉਹ ਕਹਿੰਦਾ ਵੀ ਮੈਂ ਸਿੱਖ ਹਾਂ, ਜਦੋਂ ਕਿ ਉਹ ਨਾ ਸਿੱਖ ਆ, ਨਾ ਹਿੰਦੂ ਆ, ਨਾ ਮੁਸਲਮਾਨ ਆ, ਉਹਦਾ ਤਾਂ ਕੋਈ ਧਰਮ ਹੀ ਹੈ ਨਹੀਂਗਾ, ਜਿੰਨਾ ਕਿ ਮੈਂ ਉਹਦੇ ਬਾਰੇ ਮੰਨ ਲਓ ਸਟੱਡੀ ਕਰਿਆ। ਚਲੋ ਜੇ ਉਹ ਆਪਣੇ ਆਪ ਨੂੰ ਸਿੱਖ ਵੀ ਕਹਾਉਂਦੇ ਨੇ, ਤਾਂ ਉਹਨਾਂ ਨੇ ਇਹ ਜਿਹੜੀ ਬਾਬਾ ਸਾਹਿਬ ਬਾਰੇ ਟਿੱਪਣੀ ਕੀਤੀ ਹੈ, ਠੀਕ ਹੈ, ਇੱਥੋਂ ਇਹ ਹੋ ਗਿਆ ਕਿ ਸਾਨੂੰ ਇਨਡਾਇਰੈਕਟਲੀ ਉਹਦੀ ਜਿਹੜੀ ਸੋਚ ਹੈ ਵੀ ਸਿੱਖਾਂ ਨੂੰ ਤੇ ਹਿੰਦੂਆਂ ਨੂੰ ਜਾਂ ਜਿਹੜੇ ਐਸਸੀ ਲੋਕਾਂ ਨੂੰ, ਇਹਨਾਂ ਨੂੰ ਆਪਸ ਦੇ ਵਿੱਚ ਟਕਰਾਇਆ ਟਕਰਾ ਦਿੱਤਾ ਜਾਵੇ, ਇਹਨਾਂ ਦਾ ਟਕਰਾਅ ਕਰਾ ਦਿੱਤਾ ਜਾਵੇ, ਜਦੋਂ ਕਿ ਸਾਡੇ ਤਾਂ ਇੱਥੇ ਕੋਈ ਗੱਲ ਹੀ ਨਹੀਂ ਹੈਗੀ। ਅਸੀਂ ਤਾਂ ਵਧੀਆ ਆਉਣੇ ਜਾਂਦੇ ਹਾਂ, ਵਧੀਆ ਮਿਲਦੇ ਬਹਿੰਦੇ ਹਾਂ। ਤਾਂ ਇਹ ਉਹਨਾਂ ਦੀ ਇਹੀ ਚਾਲ ਇਹੀ ਹੈ ਵੀ ਸਾਨੂੰ ਆਪਸ ਦੇ ਵਿੱਚ ਉਹ ਲੜਾਉਣਾ ਚਾਹੁੰਦੇ ਨੇ।
ਤੁਸੀਂ ਬਾਕੀ ਸੂਬਿਆਂ ਦੇ ਹਾਲਾਤ ਵੀ ਦੇਖਦੇ ਹੋ, ਕਦੇ ਘੋੜੀ ਚੜ੍ਹਦਾ ਦਲਿਤ ਉਹਦੇ ਜਿਹੜਾ ਮਾਰ ਦਿੱਤਾ ਜਾਂਦਾ ਹੈ, ਕਦੇ ਕੋਈ ਖੇਤ 'ਚ ਚਲਾ ਜਾਂਦਾ ਉੱਥੇ ਮਾਰ ਦਿੱਤਾ ਜਾਂਦਾ। ਪੰਜਾਬ ਦੇ ਵਿੱਚ ਤੁਸੀਂ ਕਦੇ ਅਜਿਹੇ ਐਡੇ ਨੀਵੇਂ ਪੱਧਰ ਦੇ ਹਾਲਾਤ ਦੇਖੇ ਕਦੇ?
ਮਤਲਬ ਹੀ ਨਹੀਂ ਜੀ, ਪੰਜਾਬ ਦੇ ਵਿੱਚ ਐਦਾਂ ਦਾ ਕਦੇ ਕੁਝ ਨਹੀਂ ਹੁੰਦਾ। ਪਰ ਜਿੱਥੇ ਮੈਂ ਕਹਿੰਦਾ ਵੀ ਮੈਂ ਪਾਰਟੀਕੂਲਰ ਬੀਜੇਪੀ ਦੀਆਂ ਸਰਕਾਰਾਂ ਦੇ ਜਿਹੜੇ ਰਾਜ, ਜਿੱਥੇ ਉਹਨਾਂ ਦੀਆਂ ਸਰਕਾਰਾਂ ਹੈਗੀਆਂ, ਉੱਥੇ ਇਹ ਚੀਜ਼ਾਂ ਹੋ ਰਹੀਆਂ ਨੇ। ਹੋ ਸਕਦਾ ਕਿਤੇ ਕਾਂਗਰਸ ਦੀ ਜਿੱਥੇ ਸਰਕਾਰ ਹੋਵੇ ਉੱਥੇ ਵੀ ਹੋ ਰਹੀ ਹੋਵੇ। ਮੈਂ ਨਾ ਤਾਂ ਬੀਜੇਪੀ ਦਾ ਸਮਰਥਕ ਹਾਂ ਤੇ ਨਾ ਮੈਂ ਕਾਂਗਰਸ ਦਾ ਸਮਰਥਕ ਹਾਂ। ਮੈਂ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ ਸਮਰਥਕ ਹਾਂ, ਉਹਨਾਂ ਦੀ ਸੋਚ ਦਾ ਸਮਰਥਕ ਹਾਂ, ਮਾਨਯੋਗ ਭਾਰਤੀ ਸੰਵਿਧਾਨ ਦਾ ਸਮਰਥਕ ਹਾਂ। ਪਰ ਇੱਥੇ ਪੰਜਾਬ ਦੇ ਵਿੱਚ ਐਦਾਂ ਦੀ ਕੋਈ ਗੱਲ ਨਹੀਂ, ਨਾ ਕਿਸੇ ਨੂੰ ਘੋੜੀ ਚੜ੍ਹਨ ਤੋਂ ਰੋਕਿਆ ਜਾਂਦਾ, ਨਾ ਕਿਸੇ ਨੂੰ ਕੋਈ ਹੋਰ ਪ੍ਰੋਬਲਮ ਹੈ। ਹਾਂ, ਅੰਦਰ ਖਾਤੇ ਕਈ ਥਾਵਾਂ ਤੇ ਐਸੀ ਲੋਕਾਂ ਨਾਲ ਜਿਹੜੇ ਸੌੜੀ ਸੋਚ ਦੇ ਲੋਕ ਹੈ, ਜਿਹੜੇ ਉੱਚ ਜਾਤੀਆਂ ਦੇ ਲੋਕ ਆ, ਸੌੜੀ ਸੋਚ ਦੇ ਲੋਕ ਨੇ, ਉਹ ਕਿਤੇ ਨਾ ਕਿਤੇ ਐਦਾਂ ਦੀਆਂ ਘਟਨਾਵਾਂ ਇੱਕਾ ਦੁੱਕਾ ਆਉਂਦੀਆਂ ਨੇ, ਉੱਥੇ ਸਾਡੇ ਲੋਕ ਇਕੱਠੇ ਹੁੰਦੇ ਆ, ਉੱਥੇ ਉਹਦਾ ਡਟ ਕੇ ਵਿਰੋਧ ਕਰਦੇ ਆ ਤੇ ਉਹਨਾਂ ਨੂੰ ਸਬਕ ਸਿਖਾਉਂਦੇ ਆ। ਪਰ ਪੰਜਾਬ ਦੇ ਵਿੱਚ ਐਦਾਂ ਦਾ ਕੋਈ ਮਸਲਾ ਨਹੀਂ ਹੈ ਜਿਹੜਾ ਜਿਵੇਂ ਘੋੜੀ ਚੜ੍ਹਨ ਤੋਂ ਰੋਕ ਦਿੱਤਾ ਜਾਵੇ ਜਾਂ ਕਿਸੇ ਨੂੰ ਪਗੜੀ ਬੰਨ੍ਹਣ ਤੋਂ ਰੋਕ ਦਿੱਤਾ ਜਾਵੇ ਜਾਂ ਜੁੱਤੀ ਪਾਉਣ ਤੋਂ ਰੋਕ ਦਿੱਤਾ ਜਾਵੇ, ਬਹੁਤ ਸਾਰੀਆਂ ਚੀਜ਼ਾਂ। ਜਾਂ ਬੀਤੇ ਦਿਨਾਂ ਦੇ ਵਿੱਚ ਸਕੂਲ ਦੇ ਇੱਕ ਕਲਾਸਰੂਮ ਦੇ ਵਿੱਚ ਇੱਕ ਬੱਚੇ ਨੂੰ ਤੌੜੇ ਚੋਂ ਪਾਣੀ ਨਹੀਂ ਪੀਣ ਦਿੱਤਾ ਗਿਆ ਸੀ, ਐਸਸੀ ਬੱਚੇ ਨੂੰ। ਤਾਂ ਉਹ ਉਹਨਾਂ ਥਾਵਾਂ ਤੇ ਬਹੁਤ ਜ਼ਿਆਦਾ ਹੁੰਦੀਆਂ ਨੇ, ਪਰ ਪੰਜਾਬ 'ਚ ਐਦਾਂ ਦਾ ਕੁਝ ਨਹੀਂ ਹੈ ਜੀ।
ਅੱਛਾ, ਤੁਸੀਂ ਪੰਜਾਬ ਦੀ ਇੱਕ ਹੈ ਕਿ ਪੰਜਾਬ ਦੇ ਵਿੱਚ ਗੁਰੂਆਂ ਦਾ ਗੁਰੂਆਂ ਦੇ ਨਾਮ ਤੇ ਵਸਦਾ ਪੰਜਾਬ, ਪੰਜਾਬ ਦੇ ਸਿੱਖ ਧਰਮ ਦਾ ਆਉਂਦਾ ਤਾਂ ਉਦੋਂ ਜਾਤ ਪਾਤ ਤੇ ਗੁਰੂ ਨਾਨਕ ਵੀ ਬਹੁਤ ਵੱਡੇ ਪੱਧਰ ਦੇ ਉੱਤੇ ਚੋਟ ਮਾਰਦੇ ਆ, ਨੀਚਾਂ ਅੰਦਰ ਨੀਚ ਜਾਤ ਕਹਿੰਦੇ ਆ, ਮਾਨਸ ਕੀ ਸੱਭਿਆ ਜਾਤ ਇੱਕ ਪਹਿਚਾਣ ਉਹ ਕਹਿੰਦੇ ਆ। ਫਿਰ ਗੁਰੂ ਗੋਬਿੰਦ ਸਿੰਘ ਆਉਂਦੇ ਆ, ਇੱਕ ਬਾਟੇ ਚੋਂ ਅੰਮ੍ਰਿਤ ਛਕਾਉਂਦੇ ਆ, ਜਾਤਾਂ ਪਾਤਾਂ ਤੇ ਸਭ ਖਤਮ। ਚਲੋ ਉਹ ਚੀਜ਼ਾਂ ਉਸ ਪੱਧਰ ਤੇ ਹਾਲੇ ਨਹੀਂ ਲਾਗੂ ਹੋਈਆਂ ਜਿਸ ਪੱਧਰ ਤੇ ਗੁਰੂ ਚਾਹੁੰਦੇ ਸੀ, ਪਰ ਫਿਰ ਵੀ ਜਿਹੜਾ ਗੁਰੂਆਂ ਦਾ ਇੱਕ ਸਾਇਆ ਹੈ ਪੰਜਾਬ ਦੇ ਉੱਤੇ ਉਹ ਬਰਕਰਾਰ ਹੈ ਹਾਲੇ।
ਬਿਲਕੁਲ ਜੀ, ਬਿਲਕੁਲ। ਗੁਰੂ ਸਾਹਿਬ ਦੀ ਬਾਣੀ ਦਾ ਸਵੇਰੇ ਸ਼ਾਮ ਪ੍ਰਕਾਸ਼ ਹੈ ਸਾਰੇ ਸਾਡੇ ਪਿੰਡਾਂ ਦੇ ਵਿੱਚ, ਸਾਡੇ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ। ਤਾਂ ਉਹਨਾਂ ਦੀ ਤਾਂ ਉਹਨਾਂ ਦੇ ਦੱਸੇ ਮਾਰਗ ਦੇ ਉੱਤੇ ਹੀ ਚੱਲ ਕੇ ਤਾਂ ਪੰਜਾਬ ਦੇ ਵਿੱਚ ਇਕਜੁੱਟਤਾ, ਭਾਈਵਾਲਤਾ ਹੈ ਉਹਨਾਂ ਦੇ ਉਸ ਸੰਦੇਸ਼ ਕਰਕੇ। ਔਰ ਗੁਰੂ ਰਵਿਦਾਸ ਮਹਾਰਾਜ ਜੀ ਨੇ ਕਿਹਾ ਕਿ ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸੰਬਸੇ ਰਵਿਦਾਸ ਰਹੇ ਪ੍ਰਸੰਨ। ਠੀਕ ਹੈ ਨਾ? ਤਾਂ ਇਹ ਜੋ ਬਹੁਤ ਸਾਡੇ ਰਿਸਪੈਕਟਡ ਸ਼੍ਰੀ ਗੁਰੂ ਨਾਨਕ ਦੇਵ ਜੀ, ਗੁਰੂ ਰਵਿਦਾਸ ਮਹਾਰਾਜ ਜੀ, ਇਹਨਾਂ ਦੀ ਸੋਚ ਹੀ ਇੱਕ ਹੈ, ਕ੍ਰਾਂਤੀਕਾਰੀ ਸੋਚ ਸੀ। ਇਹਨਾਂ ਨੇ ਪਖੰਡਵਾਦ ਦਾ ਵਿਰੋਧ ਕੀਤਾ, ਇਹਨਾਂ ਨੇ ਹਮੇਸ਼ਾ ਹੀ ਚੋਟ ਕੀਤੀ ਆਪਦੇ ਸ਼ਲੋਕਾਂ ਦੇ ਵਿੱਚ ਕਿ ਜਿਹੜਾ ਪਖੰਡਵਾਦ ਹੈ ਉਹ ਤੋਂ ਬਾਹਰ ਆਵੋ ਔਰ ਜਿਹੜੀ ਸੱਚਾਈ ਹੈ ਉਹਨੂੰ ਜਾਣੋ ਔਰ ਰਲ ਮਿਲ ਕੇ ਰਹੋ, ਰਲ ਮਿਲ ਕੇ ਆਪਸੀ ਭਾਈਚਾਰੇ ਦੇ ਨਾਲ ਰਹਿ ਕੇ ਆਪਦਾ ਜੀਵਨ ਬਸਰ ਕਰੋ ਔਰ ਗੁਰੂ ਦੀ ਬਾਣੀ ਦੇ ਨਾਲ ਜੁੜੋ ਤੇ ਆਪਦਾ ਜੀਵਨ ਸਫਲ ਕਰੋ।
ਮਤਲਬ ਪੰਜਾਬ ਦੇ ਲੋਕਾਂ ਨੂੰ ਕਿਤੇ ਨਾ ਕਿਤੇ ਜਿਹੜੀਆਂ ਚਾਲਾਂ ਚੱਲ ਰਹੀਆਂ ਇਹ ਤੋਂ ਸੁਚੇਤ ਰਹਿਣ ਦੀ ਲੋੜ ਹੈ ਵੀ ਕਿਤੇ ਇਹ ਨਾ ਹੋਵੇ ਕਿ ਸਾਡਾ ਇੰਨਾ ਸੋਹਣਾ ਹੱਸਦਾ ਵਸਦਾ ਪੰਜਾਬ ਕੋਈ ਇੱਕ ਦੋ ਬੰਦੇ ਉਹਨੂੰ ਇਸ ਤਰੀਕੇ ਦੇ ਨਾਲ ਟਾਰਗੇਟ ਕਰਕੇ ਸਾਡੇ ਆਪਸ ਦੇ ਵਿੱਚ ਫਿੱਕ ਪਾ ਜਾਣ।
ਬਿਲਕੁਲ ਜੀ, ਇਹ ਬਹੁਤ ਵੱਡੀ ਗੱਲ ਕਹੀ ਹੈ ਕਿ ਸਾਨੂੰ ਸਤਰਕ ਹੋਣਾ ਲਾਜ਼ਮੀ ਹੈ, ਸਾਨੂੰ ਚੌਕਸ ਹੋਣਾ ਲਾਜ਼ਮੀ ਹੈ, ਸਾਨੂੰ ਦੁਸ਼ਮਣ ਦੀ ਚਾਲ ਸਮਝਣ ਦੀ ਲੋੜ ਹੈ, ਦੁਸ਼ਮਣ ਦੀ ਚਾਲ ਸਮਝਣ ਦੀ ਲੋੜ ਹੈ। ਕਿਤੇ ਨਾ ਕਿਤੇ ਇਹ ਜਿਹੜੀਆਂ ਮਤਲਬ ਇਹ ਸ਼ਕਤੀਆਂ ਨੇ, ਮੇਨ ਮਸਲਾ ਇਹਨਾਂ ਦਾ ਸੱਤਾ ਤੱਕ ਹੀ ਹੁੰਦਾ ਹੈ। ਮੇਨ ਮਸਲਾ ਹੁੰਦਾ ਇਹਨਾਂ ਦਾ ਵੀ ਮਾਹੌਲ ਕਿਤੇ ਖਰਾਬ ਕੀਤਾ ਜਾਵੇ, ਮਾਹੌਲ ਨੂੰ ਵਿਗਾੜਿਆ ਜਾਵੇ ਔਰ ਸੱਤਾ ਨੂੰ ਹਥਿਆਇਆ ਜਾਵੇ। ਤਾਂ ਉਹ ਜਿਹੜੀ ਵੀ ਉਹ ਸ਼ਕਤੀਆਂ ਨੇ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਸਮੂਹ ਪੰਜਾਬੀਆਂ ਨੂੰ, ਸਮੂਹ ਸਾਡੇ ਸਿੱਖ ਭਾਈਚਾਰੇ ਨੂੰ, ਸਮੂਹ ਸਾਡੇ ਹਿੰਦੂ ਭਾਈਚਾਰੇ ਨੂੰ, ਸਮੂਹ ਸਾਡੇ ਐਸਸੀ ਭਾਈਚਾਰੇ ਨੂੰ, ਮੁਸਲਮ ਭਾਈਚਾਰਾ, ਈਸਾਈ ਭਾਈਚਾਰਾ, ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਵੇਖਿਓ ਇਹਨਾਂ ਦੀਆਂ ਗੱਲਾਂ 'ਚ ਨਾ ਆ ਜਿਓ, ਆਪਸੀ ਭਾਈਚਾਰਾ ਨਾ ਖਰਾਬ ਕਰ ਲਿਓ। ਆਪਾਂ ਇੱਥੇ ਹੀ ਰਹਿਣਾ, ਇਕੱਠੇ ਰਹਿਣਾ, ਇਕੱਠੇ ਆਪਣਾ ਸਾਰੇ ਕਾਰ ਵਿਹਾਰ ਚੱਲਣੇ ਆ ਤੇ ਆਪਾਂ ਆਪਦੇ ਪੰਜਾਬ ਦੀ ਜਿਹੜੀ ਸ਼ਾਂਤੀ ਨੂੰ ਉਹ ਭੰਗ ਨਾ ਕਰ ਬੈਠੀਏ। ਤੇ ਦੂਜੀ ਛੋਟੀ ਜਿਹੀ ਅਪੀਲ ਤੁਹਾਡੇ ਮਾਧਿਅਮ ਤੋਂ ਮੈਂ ਕਰਦਾ ਵੀ ਬਾਈ ਚਾਂਸ ਉਹ ਪੰਨੂ ਦੇ ਆਖੇ ਤੇ, ਉਹਦੇ ਉਕਸਾਏ ਹੋਏ ਤੇ ਕੋਈ ਵੀ ਸਾਡਾ ਪੰਜਾਬੀ ਨੌਜਵਾਨ, ਕੋਈ ਵੀ ਭੈਣ ਭਰਾ ਉਹਦੇ ਬਹਿਕਾਵੇ ਜਾਂ ਉਹਦੇ ਉਕਸਾਵੇ ਦੇ ਵਿੱਚ ਆ ਕੇ ਭੁੱਲ ਕੇ ਵੀ ਗਲਤੀ ਨਾ ਕਰ ਲਿਓ ਬਾਬਾ ਸਾਹਿਬ ਦੇ ਬੁੱਤ ਨੂੰ ਛੇੜਨ ਦੀ, ਬਾਬਾ ਸਾਹਿਬ ਦੇ ਸੰਵਿਧਾਨ ਬਾਰੇ ਕੁਝ ਗੱਲ ਕਰਨ ਦੀ, ਉਹ ਨਾ ਕਰਿਆ ਜੇ। ਕਿਉਂਕਿ ਮੈਂ ਨਹੀਂ ਇਹ ਸ਼ਬਦ ਬੋਲਣੇ ਚਾਹੁੰਦਾ, ਕਿਉਂਕਿ ਅਸੀਂ ਭਾਈਚਾਰਕ ਸਾਂਝਤਾ ਨੂੰ ਅੱਗੇ ਰੱਖਣ ਵਾਲੇ ਹਾਂ। ਪਰ ਪਲੀਜ਼ ਜੇ ਕੋਈ ਇੱਦਾਂ ਦਾ ਕੋਈ ਅਨਸਰ ਸੋਚ ਰਿਹਾ ਪੰਨੂ ਦੇ ਉਕਸਾਵੇ 'ਚ ਆ ਕੇ ਕੋਈ ਇੱਦਾਂ ਦੀ ਹਰਕਤ ਕਰਨਾ ਚਾਹੂਗਾ ਤਾਂ ਉਹਨੂੰ ਅਸੀਂ ਮੂਹਰੇ ਮਿਲਾਂਗੇ ਜੀ।